ਸਤਿ ਸ਼੍ਰੀ ਅਕਾਲ ਜੀ। Punjabjobs alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹੋਏ ਹਾਂ Excise ਇੰਸਪੈਕਟਰ ਦੀ ਪੱਕੀ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ। ਇਸ ਦੇ ਆਨਲਾਈਨ ਫਾਰਮ ਫਿਲ ਕਰਨੇ ਸਟਾਰਟ ਹੋ ਚੁੱਕੇ ਹਨ ਜੀ ਤੇ ਇਸ ਦੇ ਵਿੱਚ ਟੋਟਲ 41 ਅਸਾਮੀਆਂ ਆਈਆਂ ਹਨ ਜੀ, ਜਿਹਦੇ ਵਿੱਚ ਜਨਰਲ ਕੈਟਾਗਰੀ ਲਈ 15 ਪੋਸਟਾਂ, ਜਿਹਦੇ ਵਿੱਚ 4 ਪੋਸਟਾਂ ਫੀਮੇਲ ਕੈਂਡੀਡੇਟ ਲਈ ਰਿਜ਼ਰਵ ਹੋਣਗੀਆਂ ਜੀ ਅਤੇ ਐਸਸੀ ਕੈਟਾਗਰੀ ਲਈ ਟੋਟਲ 8 ਪੋਸਟਾਂ ਹੋਣਗੀਆਂ ਜੀ, ਜਿਹਦੇ ਵਿੱਚ 3 ਪੋਸਟਾਂ ਫੀਮੇਲ ਕੈਂਡੀਡੇਟ ਲਈ ਰਿਜ਼ਰਵ ਹੋਣਗੀਆਂ ਜੀ ਅਤੇ OBC category ਲਈ 5 ਪੋਸਟਾਂ ਹੋਣਗੀਆਂ ਜੀ, ਜਿਹਦੇ ਵਿੱਚ 2 ਪੋਸਟਾਂ ਫੀਮੇਲ ਕੈਂਡੀਡੇਟ ਲਈ ਰਿਜ਼ਰਵ ਹੋਣਗੀਆਂ ਜੀ। ਐਕਸ ਸਰਵਿਸਮੈਨ ਜਨਰਲ ਲਈ 3 ਪੋਸਟਾਂ ਹੋਣਗੀਆਂ ਜੀ ਅਤੇ ਐਕਸ ਸਰਵਿਸਮੈਨ ਐਸਸੀ ਕੈਟਾਗਰੀ ਲਈ 2 ਪੋਸਟਾਂ ਹੋਣਗੀਆਂ ਜੀ। ਸਪੋਰਟਸ ਕੈਟਾਗਰੀ ਵਾਲੇ ਕੈਂਡੀਡੇਟ ਲਈ ਵੀ 2 ਪੋਸਟਾਂ ਹੋਣਗੀਆਂ। ਫਿਜ਼ੀਕਲ ਹੈਂਡੀਕੈਪਡ ਪਰਸਨ ਲਈ ਟੋਟਲ 2 ਪੋਸਟਾਂ ਹੋਣਗੀਆਂ ਜੀ। EWS category ਲਈ ਟੋਟਲ 4 ਪੋਸਟਾਂ ਹੋਣਗੀਆਂ ਜੀ। ਜੇ ਹੁਣ ਆਪਾਂ ਇਸ ਦੀ ਉਮਰ ਹੱਦ ਬਾਰੇ ਗੱਲ ਕਰੀਏ ਜੀ, ਤਾਂ 18 ਸਾਲ ਤੋਂ ਲੈ ਕੇ 37 ਸਾਲ ਤੱਕ ਵਾਲੇ ਕੈਂਡੀਡੇਟ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਐਸਸੀ ਅਤੇ OBC category ਲਈ ਅਲੱਗ ਤੋਂ 5 ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ, ਯਾਨੀ ਕਿ OBC ਅਤੇ ਐਸਸੀ ਕੈਟਾਗਰੀ ਵਾਲੇ ਕੈਂਡੀਡੇਟ 18 ਸਾਲ ਤੋਂ ਲੈ ਕੇ 42 ਸਾਲ ਤੱਕ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਅਤੇ ਫਿਜ਼ੀਕਲ ਹੈਂਡੀਕੈਪਡ ਪਰਸਨ ਲਈ 10 ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ, ਯਾਨੀ ਕਿ ਫਿਜ਼ੀਕਲ ਹੈਂਡੀਕੈਪਡ ਪਰਸਨ 18 ਸਾਲ ਤੋਂ ਲੈ ਕੇ 47 ਸਾਲ ਤੱਕ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਜੇ ਆਪਾਂ ਇਸ ਦੀ ਵਿੱਦਿਅਕ ਯੋਗਤਾ ਬਾਰੇ ਗੱਲ ਕਰੀਏ ਤਾਂ ਕੈਂਡੀਡੇਟ ਘੱਟ ਤੋਂ ਘੱਟ ਗ੍ਰੈਜੂਏਸ਼ਨ ਕਿਸੇ ਵੀ ਸਟਰੀਮ ਵਿੱਚ ਪਾਸ ਹੋਣਾ ਲਾਜ਼ਮੀ ਹੈ ਜੀ ਅਤੇ ਕੈਂਡੀਡੇਟ ਕੋਲੇ 120 ਘੰਟੇ ਦਾ ਕੰਪਿਊਟਰ ਸਰਟੀਫਿਕੇਟ ਜਾਂ ਓ ਲੈਵਲ ਦਾ ਕੰਪਿਊਟਰ ਸਰਟੀਫਿਕੇਟ ਹੋਣਾ ਵੀ ਲਾਜ਼ਮੀ ਹੈ ਜੀ ਅਤੇ ਕੈਂਡੀਡੇਟ 10ਵੀਂ ਕਲਾਸ ਤੱਕ ਪੰਜਾਬੀ ਸਬਜੈਕਟ ਪਾਸ ਹੋਣਾ ਵੀ ਲਾਜ਼ਮੀ ਹੈ ਜੀ। ਤੇ ਜੇ ਆਪਾਂ ਹੁਣ ਇਸ ਦੀ ਤਨਖਾਹ ਬਾਰੇ ਗੱਲ ਕਰੀਏ ਤਾਂ ਇਸ ਦੇ ਵਿੱਚ ਤਨਖਾਹ 35,400 ਰੁਪਈਆ ਪਰ ਮੰਥ ਹੋਵੇਗੀ ਜੀ। ਇਸ ਭਰਤੀ ਦੇ ਫਾਰਮ ਨੂੰ ਮੁੰਡੇ, ਕੁੜੀਆਂ, ਸਾਬਕਾ ਫੌਜੀ, ਫਿਜ਼ੀਕਲ ਹੈਂਡੀਕੈਪਡ ਪਰਸਨ ਸਾਰੇ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਇਹ ਭਰਤੀ ਪੇਪਰ ਬੇਸ ਹੋਵੇਗੀ, ਯਾਨੀ ਕਿ ਇਸ ਭਰਤੀ ਲਈ ਸਿਰਫ ਇੱਕ ਪੇਪਰ ਹੋਵੇਗਾ ਜੀ ਤੇ ਪੇਪਰ ਦੋ ਪਾਰਟ, ਪਾਰਟ ਏ ਅਤੇ ਪਾਰਟ ਬੀ ਵਿੱਚ ਹੋਵੇਗਾ ਜੀ। ਤੇ ਜੇ ਹੁਣ ਆਪਾਂ ਇਸ ਦੀ ਐਪਲੀਕੇਸ਼ਨ ਫੀਸ ਬਾਰੇ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਲਈ ਗਵਰਨਮੈਂਟ ਫੀਸ 1000 ਰੁਪਈਆ ਹੋਵੇਗੀ ਜੀ ਅਤੇ ਐਸਸੀ ਅਤੇ BC category ਲਈ ਫੀਸ 250 ਰੁਪਏ ਹੋਵੇਗੀ ਜੀ ਅਤੇ ਐਕਸ ਸਰਵਿਸਮੈਨ ਲਈ 200 ਰੁਪਈਆ ਫੀਸ ਹੋਵੇਗੀ ਜੀ ਅਤੇ ਫਿਜ਼ੀਕਲ ਹੈਂਡੀਕੈਪਡ ਪਰਸਨ ਲਈ 500 ਰੁਪਈਆ ਗਵਰਨਮੈਂਟ ਫੀਸ ਹੋਵੇਗੀ ਜੀ। ਜਿਹੜੇ ਵੀ ਉਮੀਦਵਾਰ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰਨਾ ਚਾਹੁੰਦੇ ਹਨ ਜੀ, ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਇਸ ਦਾ ਲਿੰਕ ਮਿਲ ਜਾਵੇਗਾ ਜੀ ਅਤੇ ਇਸ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਵੀ ਸਾਡੇ Telegram ਚੈਨਲ ਤੇ ਅਪਲੋਡ ਕਰ ਦਿੱਤਾ ਜਾਵੇਗਾ ਜੀ, ਜਿੱਥੇ ਜਾ ਕੇ ਤੁਸੀਂ ਇਸ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਨੂੰ ਚੈੱਕ ਕਰ ਸਕਦੇ ਹੋ ਜੀ। ਅਤੇ ਇਸ ਦਾ ਜਦੋਂ ਵੀ ਪੇਪਰ ਦਾ ਸਿਲੇਬਸ ਅਪਲੋਡ ਕੀਤਾ ਜਾਵੇਗਾ ਜੀ, ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਵੇਗਾ ਜੀ। ਤੇ ਜੇ ਆਪਾਂ ਗੱਲ ਕਰੀਏ ਇਸ ਭਰਤੀ ਦੇ ਫਾਰਮ ਨੂੰ ਭਰਨਾ ਕਦੋਂ, ਇਹਦੀ ਆਖਰੀ ਮਿਤੀ ਕੀ ਹੋਵੇਗੀ ਜੀ? ਇਸ ਭਰਤੀ ਦੇ ਫਾਰਮ 1 ਜਨਵਰੀ 2025, ਯਾਨੀ ਕਿ ਅੱਜ ਤੋਂ ਇਸ ਭਰਤੀ ਦੇ ਫਾਰਮ ਫਿਲ ਹੋਣੇ ਸਟਾਰਟ ਹੋ ਚੁੱਕੇ ਹਨ ਜੀ। ਅਤੇ ਇਸ ਦੀ ਆਖਰੀ ਮਿਤੀ 21 ਜਨਵਰੀ 2025 ਸ਼ਾਮ 5 ਵਜੇ ਤੱਕ ਹੋਵੇਗੀ ਜੀ। ਜਿਹੜੇ ਵੀ ਕੈਂਡੀਡੇਟ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰਨਾ ਚਾਹੁੰਦੇ ਹਨ ਜੀ, ਉਹ 21 ਜਨਵਰੀ 2025 ਸ਼ਾਮ 5 ਵਜੇ ਤੋਂ ਪਹਿਲਾਂ ਪਹਿਲਾਂ ਇਸ ਭਰਤੀ ਦੇ ਫਾਰਮ ਨੂੰ ਆਨਲਾਈਨ ਅਪਲਾਈ ਕਰ ਸਕਦੇ ਹਨ ਜੀ। ਤੇ ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਹੋਰ ਕਿਸੇ ਵੀ ਜਾਣਕਾਰੀ ਬਾਰੇ ਵੀਡੀਓ ਵਿੱਚ ਕਮੈਂਟ ਕਰ ਸਕਦੇ ਹੋ ਜੀ। ਧੰਨਵਾਦ।